ਤੇ ਅੱਜ ਦੇਸ਼ ਭਰ ਦੇ ਵਿੱਚ ਟਰੈਕਟਰ ਰੋਡ ਤੇ ਖੜੇ ਕਰਕੇ ਰੋਸ ਪ੍ਰਦਰਸ਼ਨ ਜਤਾਇਆ ਜਾ ਰਿਹਾ ਹੈ। ਇਸੇ ਤਹਿਤ ਫ਼ਤਹਿਗੜ੍ਹ ਸਾਹਿਬ ਦੇ ਵਿਖੇ ਵੀ ਗੈਰ ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਰੋਡ ਦੇ ਇੱਕ ਸਾਈਡ ਤੇ ਟਰੈਕਟਰ ਖੜੇ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। Dallewal ਦੇ ਚੱਲ ਰਹੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਨੂੰ ਵੇਖਦੇ ਹੋਏ ਜੋ ਕੇਂਦਰ ਸਰਕਾਰ ਦੇ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ, ਉਹਨਾਂ ਨੂੰ ਆਸ ਹੈ ਕਿ ਉਸ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਦਾ ਜ਼ਰੂਰ ਹੱਲ ਹੋਵੇਗਾ। ਜੇਕਰ ਨਹੀਂ ਹੋਇਆ ਤਾਂ ਕਿਸਾਨਾਂ ਦੇ ਵੱਲੋਂ ਇਸੇ ਤਰ੍ਹਾਂ ਹੀ ਪ੍ਰਦਰਸ਼ਨ ਜਾਰੀ ਰੱਖਿਆ ਜਾਵੇਗਾ।
ਅੱਜ ਟਰੈਕਟਰ ਪਰੇਡ ਹੈ ਸਾਡਾ ਸੈਂਟਰ ਸਰਕਾਰ ਦੇ ਖਿਲਾਫ।
ਅੱਛਾ ਜੀ,
ਜੋ ਸੈਂਟਰ ਸਰਕਾਰ ਸਾਡੇ ਦੀਆਂ ਮੰਗਾਂ ਮੰਨ ਚੁੱਕੀ ਸੀ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੰਦੋਲਨ ਚੱਲ ਰਿਹਾ ਹੈ 13 ਫਰਵਰੀ ਦਾ।
ਕੀ ਕਾਰਨ ਆ ਜੀ? ਇਹ ਜਥੇਬੰਦੀਆਂ ਇਕੱਠੇ ਹੋ ਕੇ ਕਰ ਰਹੀਆਂ ਸਾਰੀਆਂ?
ਸਾਰੇ ਇਕੱਠੇ ਹੋ ਕੇ ਕਰ ਰਹੇ ਹਨ ਸੰਯੁਕਤ ਮੋਰਚੇ ਦੀ ਕਾਲ ਤੇ। ਪੂਰੇ ਭਾਰਤ 'ਚ ਚੱਲ ਰਿਹਾ, ਪੂਰੇ ਭਾਰਤ 'ਚ ਚੱਲ ਰਿਹਾ। ਇਹ ਅੱਜ ਦਾ ਜਿਹੜਾ ਰੋਸ ਹੈ ਸਾਡਾ, ਸਿਰਫ ਟਰੈਕਟਰ ਅਸੀਂ ਨੇ ਰੋਡ ਤੇ ਖੜਾਉਣੇ ਆ ਦਿੱਲੀ ਕੰਨੀ ਨੂੰ ਮੂੰਹ ਕਰਕੇ, ਵੀ ਸੈਂਟਰ ਸਰਕਾਰ ਜੋ ਕਿਸਾਨੀ ਨੂੰ ਖਤਮ ਕਰ ਰਹੀ ਹੈ ਉਹਦੇ ਵਿਰੋਧ 'ਚ। ਜੋ ਸੈਂਟਰ ਸਰਕਾਰ ਮੋਦੀ ਸਰਕਾਰ ਲੱਗੀ ਹੈ ਕਿਸਾਨੀ ਨੂੰ ਖਤਮ ਕਰਨ ਵਾਸਤੇ, ਫਿਰ ਤਾਂ ਸਾਡੇ ਟਰੈਕਟਰ ਕਬਾੜ 'ਚ ਜਾਣੇ ਨੇ। ਜੋ ਸਾਡੀ ਧੰਦਾ ਹੀ ਸਾਡੇ ਤੋਂ ਖੁੱਸ ਗਿਆ, ਅਸੀਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ ਪੂਰਾ ਰੱਜ ਕੇ। ਉਸ ਦੇ ਸੰਬੰਧ 'ਚ ਅਸੀਂ ਟਰੈਕਟਰ ਰੋਡ ਤੇ ਖੜਾਉਣੇ ਆ। ਅੰਦੋਲਨ ਚੱਲਦੇ ਹੋਏ ਚ ਮੰਗੀ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਨੇ, 12 ਮੰਗਾਂ ਨੇ ਜਿਨ੍ਹਾਂ ਤੇ ਅਸੀਂ ਲੜ ਰਹੇ ਹਾਂ।
ਕਿੰਨੇ ਘੰਟੇ ਰਹੂਗਾ ਜੀ, ਚੱਲੂਗਾ ਜੀ?
ਤੇ 1.5 ਘੰਟਾ ਰੋਡ ਤੇ ਖੜਾਉਣੇ ਆ ਟਰੈਕਟਰ।
ਕੀ ਨਾਮ ਹੈ ਜੀ ਆਪਣਾ?
ਮੈਂ ਜਸਵੀਰ ਸਿੰਘ, ਬਲਾਕ ਪ੍ਰਧਾਨ, ਅਮਲੋਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਇਹ ਕਿੰਨੇ ਕੁ ਕਿਸਾਨ ਪਹੁੰਚੇ ਨੇ ਟਰੈਕਟਰ ਲੈ ਕੇ ਜੀ ਅੱਜ?
ਕਿਸਾਨ ਕਮ ਸੇ ਕਮ 150 ਦੇ ਕਰੀਬ ਟਰੈਕਟਰ ਹੋਊਗਾ ਜੀ। ਇਹ ਅਸੀਂ ਜੀ ਮੇਨ ਰੋਡ ਤੇ ਖੜੇ ਕਰਾਂਗੇ ਜੀ, ਦਿੱਲੀ ਵੱਲ ਨੂੰ ਕਰਕੇ।
ਠੀਕ ਹੈ ਜੀ, ਸਾਰੇ ਜਥੇਬੰਦੀਆਂ ਇਕੱਠੇ ਹੋ ਕੇ
ਹਾਂ, ਸੰਯੁਕਤ ਮੋਰਚੇ ਦੀ ਕਾਲ ਤੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਕੰਮ ਕਰ।
ਕੀ ਲੱਗਦਾ ਜੀ, ਜਿਵੇਂ ਬਾਰ-ਬਾਰ ਮੀਟਿੰਗ ਕੀਤੀ ਜਾਂਦੀ ਹੈ ਪਰ ਕੋਈ ਸਿੱਟਾ ਨਹੀਂ ਨਿਕਲਦਾ?
ਨਹੀਂ, ਇਹ ਮੋਦੀ ਸਰਕਾਰ ਅੱਗੇ ਵੀ ਇੱਕ ਨੇ ਹੈਰਾਨ ਕਰਿਆ, ਅੱਗੇ ਵੀ ਇਹਨੇ ਜੋ ਮੰਗਾਂ ਮੰਨੀਆਂ ਨੇ ਉਹ ਵੀ ਮਨਜ਼ੂਰ ਨਹੀਂ ਕਰੀਆਂ। ਸਮਾਂ ਤੇ ਉਹਨਾਂ ਨੂੰ ਲਾਗੂ ਕਰਨ ਲਈ ਰਾਜ ਸਭਾ ਨੂੰ ਕਹਿਣ ਲੱਗੇ ਸਾਨੂੰ ਮਤਾ ਪਾ ਕੇ ਦਿਓ ਵੀ ਅਸੀਂ ਇਹ ਲਾਗੂ ਕਰੀਏ।
ਜੇ ਨਹੀਂ ਕੋਈ ਹੱਲ ਹੁੰਦਾ ਫਿਰ ਕੀ ਹੋਊਗਾ?
ਫਿਰ ਅਸੀਂ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਾਂਗੇ। ਜੋ ਸੰਯੁਕਤ ਮੋਰਚੇ ਦੀ ਕਾਲ ਆਊਗੀ ਅਸੀਂ ਉਹ ਤੇ ਪੂਰਨੇ ਪਾਵਾਂਗੇ।